ਸਰਨ ਸਿੰਡਲ ਹਰਮਾਜਰਾ ਕਲਾਂ ਇਹ ਅੱਜ ਦੀ ਗੱਲ ਹੈ ਜੀ ਇੱਥੇ ਜੀ ਬਾਜਵਾ ਹਸਪੀਟਲ ਦੇ ਵਿੱਚ ਮੈਂ ਵਾਈਫ ਨੂੰ ਲੈ ਕੇ ਆਇਆ ਸੀਗਾ ਜੀ ਪ੍ਰੈਗਨੈਂਸੀ ਵੀ ਤੇ 25 ਤਰੀਕ ਨੂੰ ਰਾਤ ਨੂੰ 11 ਵਜੇ ਲੈ ਕੇ ਆਏ ਜੀ ਅਸੀਂ ਸਵੇਰ 12:30 ਵਜੇ ਜੀ ਬੇਬੀ ਹੋਏ ਸੀਗਾ ਅਪਣੇ ਆਪਰੇਸ਼ਨ ਬੜਾ ਹੋਇਆ ਸੀਗਾ 12:30 ਵਜੇ ਤੋਂ ਬਾਅਦ ਜੀ ਚਲੋ ਜੀ ਉਹਨਾਂ ਨੇ ਕਮਰੇ ਵਿੱਚ ਸੈੱਟ ਕਰ ਦਿੱਤਾ ਸਾਨੂੰ ਠੀਕ ਹੈ ਜੀ ਉਸ ਤੋਂ ਬਾਅਦ ਜਿਹੜਾ ਆਪਣਾ ਵੀ ਉਹਨਾਂ ਨੇ ਜੋ ਆਪਰੇਸ਼ਨ ਕੀਤਾ ਸੀਗਾ ਜੋ ਪਿਸ਼ਾਬ ਵਾਲੀ ਨਾਲੀ ਸੀ ਉਹਦੇ ਵਿੱਚ ਜੀ ਬਲੱਡ ਆ ਰਿਹਾ ਸੀਗਾ ਜੀ ਤੇ ਟਾਂਕਿਆਂ ਚੋਂ ਵੀ ਬਲੱਡ ਆ ਰਿਹਾ ਸੀਗਾ ਤੇ ਮੈਂ ਜਿਹੋ ਨਾਲ ਦਾ ਸਟਾਫ ਸੀਗਾ ਉਹਨਾਂ ਨੂੰ ਮੈਂ ਸਟਾਫ ਵਾਲਿਆਂ ਨੂੰ ਕਿਹਾ ਵੀ ਬਲੱਡ ਆ ਰਿਹਾ ਹੈ ਜੀ ਤੁਸੀਂ ਚੈੱਕ ਕਰ ਲਓ ਉਹ ਕਹਿੰਦੇ ਕੋਈ ਬਾਅਦ ਨਹੀਂ ਦੇਖ ਲੈਣੇ ਆ ਉਹ ਆਏ ਉਹਨਾਂ ਨੇ ਬਲੱਡ ਥੈਲੀ ਚੈੱਕ ਤੇ ਟੈਸਟ ਕੀਤਾ ਕਹਿੰਦੇ ਕੋਈ ਗੱਲ ਨਹੀਂ ਉਹਨਾਂ ਨੇ ਇੰਜੈਕਸ਼ਨ ਲਾ ਦਿੱਤਾ ਕਹਿੰਦੇ ਬਲੱਡ ਜੋ ਮਾੜਾ ਮੋਟਾ ਹੋਊਗਾ ਇਹ ਰੁਕ ਜਾਊਗਾ ਵੀ ਅੰਦਰ ਜੋ ਜੰਮ ਗਿਆ ਉਹ ਨਿਕਲ ਜਾਂਦਾ ਹੁੰਦਾ ਮੈਂ ਇਹ ਠੀਕ ਹੈ ਜੀ ਦੋਸਤੋ ਬਾਦ 2 ਘੰਟੇ ਤਿੰਨ ਘੰਟੇ ਬਾਦ ਸਾਡਾ ਫੇਰ ਮਰੀਜ਼ ਤੰਗ ਹੋ ਗਈ ਉਹ ਕਹਿ ਰਹੇ ਵੀ ਮੈਨੂੰ ਦਮ ਮੇਰਾ ਦਮ ਘੁੱਟ ਰਿਹਾ ਮੈਨੂੰ ਸਾਹ ਕਮ ਆ ਰਿਹਾ ਵੀ ਮੈਡ ਨੂੰ ਲਿਆ ਬੁਲਾ ਕੇ ਮੈਂ ਸਟਾਫ ਨੂੰ ਫੇਰ ਗਿਆ ਜੀ ਲੈਣ ਉਹਨਾਂ ਸਟਾਫ ਨੂੰ ਗਿਆ ਕੇ ਕਿਹਾ ਵੀ ਮੇਰੇ ਵੀ ਮਰੀਜ਼ ਬਹੁਤ ਸੀਰੀਅਸ ਹੈ ਉਹ ਕਹਿੰਦੇ ਵੀ ਕੋਈ ਗੱਲ ਨਹੀਂ ਦੇਖ ਲੈਂਦੇ ਅੱਧੇ ਘੰਟੇ ਬਾਅਦ ਫੇਰ ਉਹ ਆਏ ਅੱਧੇ ਘੰਟੇ ਬਾਅਦ ਆ ਕੇ ਇੰਜੈਕਸ਼ਨ ਲਾ ਕੇ ਫੇਰ ਚਲੇ ਗਏ ਉਹ ਜੀ ਕਹਿੰਦੇ ਵੀ ਹੌਲੀ ਹੌਲੀ ਅਸਰ ਕਰੂਗਾ ਜੀ ਚਲੋ ਕੋਈ ਨਹੀਂ हां जी सारी रात और यही असि मैडम ਨੂੰ ਉਡੀਕੀ ਕੇ ਬੜੀ ਨੂੰ ਮੈਡਮ ਆਈ ਨਹੀਂ ਕੋਈ ਵੀ ਚਲੋ ਜੀ ਸਵੇਰ 8 ਵਜੇ ਬੜੀ ਮੈਡਮ ਆਈ ਜੀ ਮੈਡਮ ਨੇ ਆ ਕੇ ਕਿਹਾ ਕਹਿੰਦੇ ਵੀ ਅਮਰਜੈਂਸੀ ਲੈ ਕੇ ਜਾਣਾ ਪੈਣਾ ਮਹੀਲਾ ਹੈ ਅਮਰਜੈਂਸੀ ਚ ਲੈ ਗਏ ਉਹ ਆ ਕੇ ਮੈਨੂੰ ਕਹਿੰਦੇ ਵੀ ਬਲੱਡ ਨਹੀਂ ਹੈਗਾ ਵੀ ਬਲੱਡ ਲੈ ਕੇ ਆਓ ਸੂਬਾ ਸੂਬਾ ਬਲੱਡ ਮੈਡਨ ਆਣੀ ਸੀ ਉਹਨਾਂ ਨੇ ਸਾਨੂੰ ਨੰਬਰ ਲੈ ਕੇ ਦਿੱਤਾ ਕਾਗਜ਼ ਤੇ ਜਿਤੇ ਹੀ ਰੈਂਪਟ ਕਾਲਜ ਦੇ ਵਿੱਚ ਹਸਪੀਟਲ ਆਈ ਉੱਥੇ ਗਿਆ ਜੀ ਮੈਂ ਉੱਥੋਂ ਮੈਂ ਬਲੱਡ ਲਿਆ ਜੀ ਮੈਂ ਤੁਰ ਪਿਆ ਜੀ ਉੱਥੋਂ ਉਹਨਾਂ ਨੇ ਮੇਰੇ ਮਗਰੋਂ ਜੀ ਉਹਨਾਂ ਦਾ ਦੁਬਾਰੇ ਆਪਰੇਸ਼ਨ ਮੇਰੇ ਸਾਹ ਦੇ ਬਿਨਾ ਬਿਨਾ ਪੁੱਛੇ ਜੀ ਉਹਨਾਂ ਨੇ ਆਪਰੇਸ਼ਨ ਕਰ ਦਿੱਤਾ ਜੀ ਉਸ ਤੋਂ ਬਾਅਦ ਮੈਂ ਆਇਆ ਇਹਨਾਂ ਨੇ ਚੱਕ ਕੇ ਨਾਲ ਦੇ ਹਸਪੀਟਲ ਚ ਆਈਵੀਐਲ ਚ ਦਾਖਲ ਕਰਾ ਦਿੱਤਾ ਜੀ ਕਾਰਨ ਕੀ ਲੱਗਦਾ ਤੁਹਾਨੂੰ ਕਰਦਾ ਕੀ ਕਾਰਨ ਅਣਗਹਿਣੀ ਰਟਰੀ ਬਿਨਾ ਦੱਸੇ ਆਪਰੇਸ਼ਨ ਬਿਨਾ ਦੱਸੇ ਉਹਨਾਂ ਨੇ ਆਪਰੇਸ਼ਨ ਕੀਤਾ ਕਿੰਨੇ ਟਾਈਮ ਹੋ ਗਿਆ ਢੜੀ ਮੈਰਜੀ ਹੋਈ ਮੈਰਜੀ ਨੂੰ 4 ਸਾਲ ਹੋ ਗਏ ਪਹਿਲਾ ਬੇਬੀ ਸੀ ਡੱਟਾ ਪਹਿਲਾ ਬੇਬੀ ਸੀ ਗਾ ਜੀ ਬੱਚਾ ਠੀਕ ਹੈ ਹਾਂ ਬੱਚਾ ਠੀਕ ਹੈ ਇਹ ਕੀ ਮੰਗ ਕਰ ਦਿਓ ਤੁਸੀਂ ਮੰਗੇ ਸਾਭ ਚਾਹੀਦੇ ਆਪਨ ਤੇ ਜੋ ਪੁਲਿਸ ਅੱਥੇ ਐ ਜੀ ਪੁਲਿਸ ਹੀ ਆຊੂ ਦੇ ਉਹ ਕਾਲੂ ਜੀ ਉਹਨਾਂ ਨੇ ਡੈੱਡ ਬੁਟੀ ਜਮਾ ਕਰਵਾ ਦਿੱਤੀ ਹੈ ਸਰਕਾਰੀ ਹਸਪੀਟਲ ਮੈਂ ਉਹ ਕਹਿੰਦੇ ਵੀ ਕਾਲੂ ਪੋਸਟ ਮਾਡਲ ਕਰਾ ਕੇ ਉਸ ਤੋਂ ਬਾਅਦ ਪਤਾ ਲੱਗਣਾ ਉਸ ਤੋਂ ਬਾਅਦ ਫਿਰ ਕਾਰਵਾਈ ਕਿੱਥੀ ਹੋਗੀ ਕਿ ਕਿੱਥੋਂ ਤੁਸੀਂ ਰਹਿਣ ਕਿੱਥੋਂ ਵੱਲੋਂ ਪਿੰਡ ਲਾ ਨਜ਼ਰ ਕਰੋ ਲਾ ਨਜ਼ਰ ਤੁਹਾਡੇ ਦੇ ਸੋਹਰੇ ਕਿੱਥੇ ਆ ਮੇਰੇ ਬਰਵਾਲੀ ਤੋਂ ਆ ਗਰਵਾਲੀ ਦਾ ਹਾਂ ਜੀ ਗਰਵਾਲੀ ਕਲਾ ਜੀ ਗਰਵਾਲੀ ਕਲਾ ਇਹਦਾ ਜੀ ਮੈਂ ਸਵੇਰੇ ਆਇਆ ਸੀਗਾ 10 ਵਜੇ ਕਿੱਦਾਂ ਹੋਈ ਹੈ ਕਿ ਅੱਜ ਅੱਜ ਸਵੇਰੇ ਹੋਈ ਹੈ ਸਵੇਰੇ 11 ਵਜੇ 11 11 ਵਜੇ ਜੀ 11 ਵਜੇ ਦਾ ਹਾਂ ਜੀ ਮੈਂ ਉਰੇ ਆਇਆ ਸੀਗਾ ਜੀ 10 ਵਜੇ ਮਾਮਾ ਕੁੜੀ ਦਾ ਜੀ ਨਾਮ ਹੈ ਆਪਣਾ ਬੁੱਧ ਸਿੰਘ ਆ ਜੀ ਕਿੱਥੋਂ ਦੇ ਨਾਲ ਜੀ ਲਾਡਪੁਰ ਤੋਂ ਜੀ ਕੀ ਹੋਇਆ ਸੀ ਆਪਣੇ ਨਾਲ ਜੀ ਇਹ ਕੱਲ ਮੈਨੂੰ ਪਤਾ ਲੱਗਿਆ ਵੀ ਮੇਰੀ ਭਾਣ ਜੀ ਆ ਮਾਮਾ ਮੈਂ ਕੁੜੀ ਦਾ ਜੀ ਨਾਮ ਹੈ ਸੰਦੀਪ ਕੌਰ ਜੀ ਕੱਲ ਮੈਨੂੰ ਪਤਾ ਲੱਗਿਆ ਜੀ ਪਿੰਡ ਵੀ ਗੁੱਡੀ ਆਪਣੇ ਗੁੱਡੀ ਕੋਲ ਮੁੰਡਾ ਹੋਇਆ ਏ ਕਾਕਾ ਹੋਇਆ ਕਿੰਨੇ ਵਜੇ ਘਟਿਆ ਸਰ ਜੀ ਬੇਟਾ ਕਿੰਨੇ ਵਜੇ ਹੋਇਆ ਸੀ ਇਹ ਲਗਭਗ ਜੀ ਕੋਈ 12 ਵਜੇ ਦੀ ਗੱਲ ਆ ਚਲੋ ਮੈਂ ਪੁੱਛਿਆ ਵੀ ਆਮ ਆ ਕਹਿੰਦੇ ਨਹੀਂ ਜੀ ਹੁਣ ਤੁਸੀਂ ਆਇਓ ਨਾ ਵੀ ਸੀ ਸਵੇਰੇ ਆਇਓ ਅੱਜ ਮੈਂ ਸਵੇਰੇ ਆਇਆ 10 ਵਜੇ ਮੈਂ ਹਸਪਤਾਲ ਦੇ ਵਿੱਚ ਆਇਆ ਉਹਨਾਂ ਨੂੰ ਹਸਪਤਾਲਾਂ ਨੂੰ ਖੱਪੜ ਦਾਪੜ ਹੋਈ ਹੋਈ ਕੋਈ ਕਿਧਰੇ ਨੂੰ ਆਵੇ ਕੋਈ ਕਿਧਰੇ ਜਾਵੇ ਪੁੱਛਿਆ ਵੀ ਕੀ ਹੋਇਆ ਕਹਿੰਦੇ ਜੀ ਕੁੜੀ ਦੇ ਵਿੱਚ ਫੋਨ ਘਟ ਗਿਆ ਮੈਨੂੰ ਨਹੀਂ ਜੀ ਪਤਾ ਉਹ ਮਾ ਕੋਚਾ ਸਾਡਾ ਪ੍ਰੋਣਾ ਕਿੱਥੇ ਆ ਉਹ ਕਹਿੰਦੇ ਜੀ ਉਹ ਫੋਨ ਲੈਣ ਗਿਆ ਹੋਇਆ ਇਹਨਾਂ ਨੇ ਕੀਤਾ ਜੀ ਨਾਲ ਦੇ ਹਸਪਤਾਲ ਆਈ ਵਾਈ ਇਹਦੇ ਵਿੱਚ ਇਹਨਾਂ ਨੇ ਦਾਖਲ ਕਰਤੀ ਕੁੜੀ 11:00 ਵਜੇ ਇਹਨਾਂ ਨੂੰ ਹੱਥ ਖੜੇ ਕਰਤੀ ਜੀ ਕਹਿੰਦੇ ਵੀ ਸਾਡੇ ਸਮਝ ਤੋਂ ਬਾਹਰ ਆ ਅਤੇ ਬੋਡੀ ਸੀ ਜਿਹੜੇ ਤੇ ਗਿਆਰ ਇੱਥੇ ਆਈ ਏ ਸਰੇ ਨੂੰ ਹਾਂਜੀ ਮੈਂ ਮੇਰੇ ਆਏ ਤੇ ਆਈ ਆ ਮੈਂ 10 ਵਜੇ ਉਰੇ ਆ ਗਿਆ ਸੀ ਡੈਥ ਜਿਹੜੀ ਹੋਈ ਉਹ ਕਿੱਥੇ ਹੋਈ ਆ ਉਰੇ ਉਰੇ ਹੋਈ ਆ ਜੀ ਡੈਥ ਇੱਥੇ ਆ ਕੇ ਹੋਈ ਆ ਹਾਂਜੀ ਹਾਂ ਆਈ ਵੀ ਬਾਈ ਹਸਪੀਟਲ ਨਾ ਡੈਥ ਤਾਂ ਵੀ ਉੱਥੇ ਹੋਈ ਹੋਈ ਆ ਦੀ ਉਹਨਾਂ ਨੇ ਤਾਂ ਬਸ ਉਥੋਂ ਭੇਜਤੀ ਅੱਛਾ ਬੋਡੀ ਇੱਥੇ ਭੇਜਤੀ ਬੋੜੀ ਭੇਜਤੀ ਵੀ ਉਥੋਂ ਖੜਾ ਖੜਾਇਆ ਫਿਰ ਮੈਂ ਵੀਡੀਓ ਵਾਲੇ ਬੁਲਾਏ ਜੀ ਉਹ ਕਹਿੰਦੇ ਜੀ ਇੱਥੇ ਗੱਲ ਨਾ ਕਰਿਓ ਕੋਈ ਹਸਪਤਾਲ ਜੋ ਬਾਹਰ ਹੋ ਜੋ ਬਾਹਰ ਹੋ ਕੇ ਕਰੋ ਰੋਡ ਤੇ ਇਹਨਾਂ ਨੇ ਜਾਣ ਪੁੱਝ ਕੇ ਕੰਮ ਕੀਤਾ ਦੁਆਰਾ آپریشن ਦੇੜਿਆ ਨਹੀਂ ਇੱਥੇ ਕੀ ਕਾਰਨ ਸੀ ਜੀ ਬੋੜੀਆਂ ਨੂੰ ਇੱਥੇ ਭੇਜੀ ਕੀ ਕਾਰਨ ਸੀ ਉਹ ਕਹਿੰਦੇ ਜੀ ਇਹ ਚ ਖੂਨ ਘਟ ਗਿਆ ਜੀ ਅਸੀਂ ਚੜਾ ਨਹੀਂ ਸਕਦੇ ਅੱਛਾ ਇੱਥੇ ਭੇਜੀ ਰੈਫਰ ਕੀਤਾ ਰੈਫਰ ਕੀਤਾ ਇੱਥੇ ਨੂੰ ਮਤਲਬ ਡੈਥ ਹੋ ਚੁੱਕੀ ਸੀ ਡੈਥ ਹੋ ਚੁੱਕੀ ਸੀ ਜੀ ਉਹ ਅਸੀਂ ਖੂਨ ਵੀ ਮੰਗਾ ਲਿਆ ਮੁੰਡਾ ਲੈ ਕੇ ਆਇਆ ਤੇ ਖੂਨ ਦੱਸਿਆ ਤੁਹਾਨੂੰ ਉਹ ਇਹਨਾਂ ਨੇ ਕਿਹਾ ਜੀ ਨਹੀਂ ਖੂਨ ਨਹੀਂ ਚੜਨਾ ਹੈਗਾ ਵੀ ਜਦ ਇਹਦਾ ਕੋਈ ਕੰਮੇ ਨਹੀਂ ਕਰਦਾ ਕੋਈ ਸਰੀਰ ਖੂਨ ਦੇ ਮੁਕਾਬਲੇ ਨਹੀਂ ਰਹੀ ਖੂਨ ਨਹੀਂ ਚੜਨਾ ਇਹਨਾਂ ਨੇ ਜਵਾਬ ਦਿੱਤਾ ਜੀ ਆ ਗੱਲ ਹੋਈ ਹੈ ਜੋ ਹੁਣ ਕੀ ਮੰਗ ਕਰਦੇ ਹੁਣ ਮੰਗ ਕਰਦੇ ਜੀ ਜੋ ਇਹਨਾਂ ਨੂੰ ਨੁਕਸਾਨ ਕਰਿਆ ਏ ਉਹਦਾ ਮੁਆਵਜ਼ਾ ਦੇਣ ਉਹਨਾਂ ਸ਼ਾਫ ਸਹੀ ਦਾ ਸਾਨੂੰ ਜਿਹੜਾ ਬੱਚਾ ਉਹ ਠੀਕ ਹੈਗਾ ਬੱਚਾ ਠੀਕ ਹੈ ਜੀ ਡਾਕਟਰ ਸਾਹਿਬ ਕੀ ਮੈਂ ਪ੍ਰਤੀਸ਼ਤ ਜਿਹੜਾ ਕਿ ਹਸਪਤਲ ਜਾ ਜਾਂਦਾ ਇਹ ਤੁਹਾਨੂੰ ਸਾਨੂੰ ਪੀਸੀਆਰ ਤੇ ਫੋਨ ਗਿਆ ਸੀ ਆ ਵੀ ਕਿਸੇ ਪੇਸ਼ੈਂਟ ਦੀ ਫੀਮੇਲ ਪੇਸ਼ੈਂਟ ਦੀ ਡੈਥ ਹੋਈ ਹੈ ਤੇ ਉਹਦੇ ਰਿਸ਼ਤੇਦਾਰ ਇੱਥੇ ਇਕੱਠੇ ਹੋਏ ਹੈ ਉਹ ਇੱਥੇ ਆ ਕੇ ਦੇਖਿਆ ਤੇ ਉਹ ਪੰਜਾਬ ਨਾ ਰਹੇ ਸੀਗੇ ਵੀ ਕੱਲ ਉਹਨਾਂ ਦੀ ਡਿਲੀਵਰੀ ਹੋਈ ਸੀ ਸੀ ਸੈਕਸ਼ਨ ਹੋਇਆ ਸੀ ਤੇ ਉਹ ਇੱਥੇ ਨਾਲ ਇੱਕ ਹਸਪਤਲ ਹੈ ਉੱਥੋਂ ਉਹਨਾਂ ਨੇ ਚੰਗੀ ਤਰ੍ਹਾਂ ਕੇਅਰ ਨਹੀਂ ਕੀਤੀ ਫਿਰ ਆਈਵੇ ਹਸਪਤਲ ਲਈ ਇੱਥੇ ਦੌਰਾਨੇ ਇਲਾਜ ਪੇਸ਼ੈਂਟ ਬਸੰਦੀਪ ਕੌਰ ਦੀ ਡੈਥ ਹੋ ਗਈ ਤੇ ਹੁਣ ਇਹੀ ਮੰਗ ਕਰ ਰਹੀ ਸੀਗੇ ਵੀ ਜਿਹੜੀ ਉਹ ਅਣਗੈਲੀ ਹੋਈ ਹੈ ਉਹਦੇ ਖਿਲਾਫ ਐਕਸ਼ਨ ਲਿਆ ਜਾਵੇ ਤੇ ਅਸੀਂ ਡੈੱਡ ਬਾਡੀ ਜਿਹੜੀ ਹੈਗੀ ਮ੍ਰਿਤਕਾ ਦੀ ਉਹ ਰਖਵਾਤੀ ਹੈ ਸਿਵਲ ਹਸਪਤਲ ਮਰਜ਼ੀ ਤੇ ਤਰਕੇ ਡਾਕਟਰਾਂ ਦਾ ਬੋਰਡ ਬਣਵਾ ਕੇ ਜੋਗੀ ਬੋਰਡ ਡਿਸੀਜਨ ਲੈਂਦਾ ਹੈ ਜਾਂ ਦੱਸਦੇ ਤਾਂ ਪੋਸਟਮਾਰਟਮ ਕਰਾਇਆ ਜਾਊਗਾ ਉਹਦੇ ਚਿੱਤੇ ਜਾਊਗਾ ਸਰ ਕਿੱਥੋਂ ਦਸੀ ਇਹ ਪਰਿਵਾਰ ਕਿੱਥੋਂ ਦਾ ਸੀ ਇਹ ਪਰਿਵਾਰ ਇੱਥੇ ਮੰਡੀ ਗੋਬਿੰਦ ਕੋਲ ਕੋਲ ਪਿੰਡ ਹੈ ਉੱਥੇ ਮੈਰਿਡ ਸੀ ਕੁੜੀ ਤੇ ਸਮਰਾਲੇ ਥਾਣੇ ਚੋਂ ਇਹਨਾਂ ਦਾ ਪਿੰਡ ਹੈ ਉਥੋਂ ਦੇ ਦੇ ਪੇਕੇ ਸੀ ਇੱਥੇ ਇਲਾਜ ਲਈ ਆਏ ਹੋਏ ਸੀ ਤੇ ਸਰ ਜੀ ਬੱਚਾ ਮੇਰਾ ਠੀਕ ਹੈ ਬੱਚਾ ਡਾਕਟਰ ਦਾ ਸਭ ਠੀਕ ਹੈ ਬੇਟਾ ਅੱਛਾ ਜੀ ਹਾਂ ਜੀ ਤੇ ਜਿਹਨੇ ਬੋਡੀ ਨੂੰ ਸਿਵਲ ਹਸਪੀਟਲ ਕਾਰ ਦਿੱਤੀ ਜੀ ਤੇ ਉਹ ਕਾਰ ਵਿੱਚ ਸਰ ਕੀ ਹੋਊਗੀ ਕਰ ਉਹ ਜੋ ਪੋਸਟਮਾਰਟਮ ਦਾ ਨਤੀਜਾ ਆਊਗਾ ਜੀ ਉਹ ਦੇਖੋ ਮੈਡੀਕਲ ਲਾਈਨ ਦਾ ਇਹ ਸਵਾਲ ਹੈ ਡਾਕਟਰਾਂ ਨੇ ਹੀ ਇਸ ਚੀ ਦਾ ਜਵਾਬ ਦੇਣਾ ਹੈ ਉਹਨਾਂ ਨੇ ਦੇਖਣਾ ਤੇ ਉਹ ਜੋ ਸਾਨੂੰ ਰਿਪੋਰਟ ਦੇਣਗੇ ਉਸੇ ਸਾਨੂੰ ਕਰ ਦੇ ਕੀਤੇ ਜੋ